ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਇਹ ਗੱਲਾਂ ਤੁਸੀਂ ਪਹਿਲਾਂ ਕਦੇ ਸੁਣੀਆਂ ਨਹੀਂ ਹੋਣਗੀਆਂ, ਇਸ ਲਈ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਤੁਹਾਨੂੰ ਇਸ ਵੀਡੀਓ ਰਾਹੀਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਨੰਬਰ 1, ਹਜ਼ਾਰ ਚਾਹਣ ਵਾਲਿਆਂ ਤੋਂ ਇੱਕ ਨਿਭਾਉਣ ਵਾਲਾ ਬਿਹਤਰ ਹੈ। ਨੰਬਰ 2, ਦਿਲ ਸਾਫ਼ ਰੱਖੋ, ਹਿਸਾਬ ਕਮਾਈ ਦਾ ਨਹੀਂ, ਕਰਮਾਂ ਦਾ ਹੋਵੇਗਾ। ਨੰਬਰ 3, ਕਿਸੇ ਗਲਤ ਰਸਤੇ ਤੇ ਤੇਜ਼ ਦੌੜਨ ਨਾਲੋਂ ਬਿਹਤਰ ਹੈ ਸਹੀ ਰਸਤੇ ਤੇ ਹੌਲੀ-ਹੌਲੀ ਚੱਲਣਾ। ਇਹ ਪੰਜ ਚੀਜ਼ਾਂ ਹੁਣੇ ਛੱਡ ਦਿਓ: ਸਭ ਨੂੰ ਖੁਸ਼ ਕਰਨਾ, ਦੂਜਿਆਂ ਤੋਂ ਜ਼ਿਆਦਾ ਉਮੀਦ ਕਰਨਾ, ਅਤੀਤ ਵਿੱਚ ਜਿਉਣਾ, ਖੁਦ ਨੂੰ ਕਿਸੇ ਤੋਂ ਘੱਟ ਨਾ ਸਮਝਣਾ ਤੇ ਜ਼ਰੂਰਤ ਤੋਂ ਜ਼ਿਆਦਾ ਸੋਚਣਾ। ਨੰਬਰ 5, ਤੁਸੀਂ ਜਿੰਨਾ ਜ਼ਿਆਦਾ ਖਾਸ ਹੋਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਓਨੀ ਹੀ ਜ਼ਿਆਦਾ ਸੱਟ ਲੱਗਦੀ ਹੈ। ਨੰਬਰ 6, ਸਹਿਜ ਰਹੋ, ਪਿਘਲ ਕੇ ਹਵਾ ਤੇ ਮਿੱਟੀ ਦਾ ਹਿੱਸਾ ਬਣ ਜਾਓ, ਜਿਵੇਂ ਸ੍ਰਿਸ਼ਟੀ ਚਾਹੁੰਦੀ ਹੈ। ਨੰਬਰ 7, ਸਮਾਂ ਬੁਰਾ ਹੋਵੇ ਤਾਂ ਮਿਹਨਤ ਕਰਨਾ, ਸਮਾਂ ਚੰਗਾ ਹੋਵੇ ਤਾਂ ਸਾਰਿਆਂ ਦੀ ਮਦਦ ਕਰਨਾ। ਨੰਬਰ 8, ਜੇਕਰ ਕੋਈ ਤੁਹਾਡੀ ਕੀਮਤ ਨਾ ਸਮਝੇ ਤਾਂ ਨਿਰਾਸ਼ ਨਾ ਹੋਣਾ, ਕਿਉਂਕਿ ਕਬਾੜ ਦੇ ਵਪਾਰੀ ਨੂੰ ਹੀਰੇ ਦੀ ਪਰਖ ਨਹੀਂ ਹੁੰਦੀ। ਇਮਾਨਦਾਰੀ ਦੀ ਕਮਾਈ ਇਨਸਾਨ ਖਾਂਦਾ ਹੈ ਤੇ ਬੇਈਮਾਨੀ ਦੀ ਕਮਾਈ ਇਨਸਾਨ ਨੂੰ ਖਾ ਜਾਂਦੀ ਹੈ। ਨੰਬਰ 10, ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ ਕਿ ਜਲਦਬਾਜ਼ ਇਨਸਾਨ ਨੁਕਸਾਨ ਨਾ ਉਠਾਵੇ ਤੇ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਕਿ ਸਬਰ ਕਰਨ ਵਾਲਾ ਨਾਕਾਮ ਹੋ ਜਾਵੇ। ਨੰਬਰ 11, ਜੇਕਰ ਕੋਈ ਤੁਹਾਨੂੰ ਆਪਣੀ ਤਕਲੀਫ ਦੱਸੇ ਤਾਂ ਉਸ ਨੂੰ ਧੀਰਜ ਤੇ ਧਿਆਨ ਨਾਲ ਸੁਣੋ, ਕਿਉਂਕਿ ਤੁਸੀਂ ਸਿਰਫ ਸੁਣ ਰਹੇ ਹੋ, ਉਹ ਮਹਿਸੂਸ ਕਰ ਰਿਹਾ ਹੈ। ਨੰਬਰ 12, ਕਦੇ-ਕਦੇ ਦਿਮਾਗ ਕਹਿੰਦਾ ਹੈ ਕਿ ਲੋਕਾਂ ਨਾਲ ਉਸ ਤਰ੍ਹਾਂ ਦਾ ਹੀ ਵਿਵਹਾਰ ਕਰੋ ਜੋ ਉਹ ਸਾਡੇ ਨਾਲ ਕਰਦੇ ਹਨ, ਪਰ ਫਿਰ ਦਿਲ ਕਹਿੰਦਾ ਹੈ ਕਿ ਜੇਕਰ ਅਸੀਂ ਵੀ ਉਹਨਾਂ ਵਰਗੇ ਬਣ ਗਏ ਤਾਂ ਸਾਡੇ ਤੇ ਉਹਨਾਂ ਵਿੱਚ ਫਰਕ ਕੀ ਰਹਿ ਜਾਵੇਗਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਕਮੈਂਟ 'ਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਕੀ ਨਾਮ ਸੀ? ਆਪਣਾ ਜਵਾਬ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਨੰਬਰ 13, ਸਿਰਫ ਧਨ ਨਹੀਂ, ਦੁਆਵਾਂ ਵੀ ਕਮਾਉਣਾ ਸਿੱਖੋ, ਕਿਉਂਕਿ ਜਦੋਂ ਧਨ ਕਮਾਉਂਦੇ ਹਾਂ ਤਾਂ ਚੀਜ਼ਾਂ ਘਰ ਆਉਂਦੀਆਂ ਹਨ, ਪਰ ਜੇਕਰ ਦੁਆਵਾਂ ਕਮਾਉਂਦੇ ਹਾਂ ਤਾਂ ਧਨ ਦੇ ਨਾਲ-ਨਾਲ ਸਿਹਤ, ਖੁਸ਼ੀ ਤੇ ਪਿਆਰ ਵੀ ਆਉਂਦਾ ਹੈ।
ਨੰਬਰ 14, ਕਿਸੇ ਨੂੰ ਇੰਨਾ ਪਿਆਰ ਦਿਓ ਕਿ ਕੋਈ ਗੁੰਜਾਇਸ਼ ਨਾ ਛੱਡੋ। ਜੇਕਰ ਉਹ ਫਿਰ ਵੀ ਤੁਹਾਡਾ ਨਾ ਬਣ ਸਕੇ ਤਾਂ ਉਸ ਨੂੰ ਜਾਣ ਦਿਓ। ਨੰਬਰ 15, ਅਹਿਸਾਨ ਚਾਹੇ ਕਿਸੇ ਦਾ ਥੋੜ੍ਹਾ ਜਿਹਾ ਵੀ ਕਿਉਂ ਨਾ ਹੋਵੇ, ਉਸ ਨੂੰ ਕਦੇ ਭੁੱਲੋ ਨਾ, ਤੇ ਅਹਿਸਾਨ ਚਾਹੇ ਆਪਣਾ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਉਸ ਨੂੰ ਕਦੇ ਵੀ ਜਤਾਉਣਾ ਨਾ। ਨੰਬਰ 16, ਝੂਠ ਬੋਲ ਕੇ ਭਰੋਸਾ ਤੋੜਨ ਤੋਂ ਚੰਗਾ ਹੈ ਸੱਚ ਬੋਲ ਕੇ ਰਿਸ਼ਤਾ ਤੋੜ ਲਿਆ ਜਾਵੇ, ਕਿਉਂਕਿ ਰਿਸ਼ਤਾ ਤਾਂ ਫਿਰ ਵੀ ਜੁੜ ਸਕਦਾ ਹੈ ਪਰ ਭਰੋਸਾ ਕਦੇ ਨਹੀਂ ਜੁੜਦਾ। ਨੰਬਰ 17, ਮਿਲੇ ਹੋਏ ਸਮੇਂ ਨੂੰ ਹੀ ਚੰਗਾ ਬਣਾਓ। ਜੇਕਰ ਚੰਗੇ ਸਮੇਂ ਦੀ ਰਾਹ ਤੱਕੋਗੇ ਤਾਂ ਪੂਰਾ ਜੀਵਨ ਹੀ ਘੱਟ ਪੈ ਜਾਵੇਗਾ। ਨੰਬਰ 18, ਜੇਕਰ ਇਨਸਾਨ ਮੇਰੇ ਨਾਲ ਕੀ ਹੋ ਰਿਹਾ ਹੈ ਇਸ ਦੀ ਥਾਂ ਮੈਂ ਕੀ ਕਰ ਰਿਹਾ ਹਾਂ ਇਸ 'ਤੇ ਵਿਚਾਰ ਕਰਨ ਲੱਗੇ ਤਾਂ ਜ਼ਿੰਦਗੀ ਹੋਰ ਵਧੀਆ ਹੋ ਸਕਦੀ ਹੈ। ਨੰਬਰ 19, ਜਦੋਂ ਤੁਸੀਂ ਮੁਸ਼ਕਲ ਵਿੱਚ ਹੋਵੋ ਤਾਂ ਇਹ 7 ਗੁਣ ਤੁਹਾਨੂੰ ਬਚਾ ਸਕਦੇ ਹਨ: ਤੁਹਾਡਾ ਗਿਆਨ, ਤੁਹਾਡੀ ਨਿਮਰਤਾ, ਤੁਹਾਡੀ ਬੁੱਧੀ, ਤੁਹਾਡੇ ਅੰਦਰ ਦੀ ਹਿੰਮਤ, ਤੁਹਾਡੇ ਚੰਗੇ ਕਰਮ, ਸੱਚ ਬੋਲਣ ਦੀ ਆਦਤ ਤੇ ਰੱਬ 'ਤੇ ਅਟੁੱਟ ਵਿਸ਼ਵਾਸ। ਨੰਬਰ 20, ਤਿੰਨ ਚੀਜ਼ਾਂ ਇਨਸਾਨ ਨੂੰ ਬਰਬਾਦ ਕਰ ਦਿੰਦੀਆਂ ਹਨ: ਲਾਲਚ, ਈਰਖਾ ਤੇ ਦੁੱਖ। ਨੰਬਰ 21, ਜੋ ਹੈ ਉਸੇ ਤੋਂ ਸ਼ੁਰੂ ਕਰੋ। ਜਿੱਥੇ ਹਾਂ ਉੱਥੇ ਹੀ ਸ਼ੁਰੂ ਕਰੋ। ਚੰਗੇ ਮੌਕੇ ਦੇ ਇੰਤਜ਼ਾਰ 'ਚ ਕਰੋੜਾਂ ਸੁਪਨਿਆਂ ਨੂੰ ਖਤਮ ਕਰ ਦਿੱਤਾ ਹੈ। ਨੰਬਰ 22, ਜੋ ਚੰਗਾ ਲੱਗੇ ਉਸ ਨੂੰ ਗ੍ਰਹਿਣ ਕਰ ਲਓ, ਜੋ ਬੁਰਾ ਲੱਗੇ ਉਸ ਨੂੰ ਤਿਆਗ ਦਿਓ, ਫਿਰ ਚਾਹੇ ਉਹ ਵਿਚਾਰ ਹੋਣ, ਕਰਮ ਹੋਵੇ ਜਾਂ ਫਿਰ ਮਨੁੱਖ। ਨੰਬਰ 23, ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਵਿਅਸਤ ਰੱਖੋ, ਕਿਉਂਕਿ ਵਿਅਸਤ ਮਨੁੱਖ ਨੂੰ ਦੁਖੀ ਹੋਣ ਦਾ ਸਮਾਂ ਹੀ ਨਹੀਂ ਮਿਲਦਾ। ਨੰਬਰ 24, ਯਾਦ ਰੱਖਣਾ ਕਿ ਉੱਤਮ ਤੋਂ ਸਰਵੋੱਤਮ ਉਹੀ ਬਣਿਆ ਹੈ ਜਿਸ ਨੇ ਆਲੋਚਨਾਵਾਂ ਨੂੰ ਸੁਣਿਆ ਹੈ ਤੇ ਸਹਿ ਗਿਆ ਹੈ। ਨੰਬਰ 25, ਬ੍ਰਹਮਾਸਤਰ ਵਰਗੀਆਂ ਹਨ ਇਹ ਤਿੰਨ ਚੀਜ਼ਾਂ ਦਾ ਵਿਵਹਾਰ: ਤੇਜ਼ ਦਿਮਾਗ, ਹੌਲੀ ਆਵਾਜ਼ ਤੇ ਸੋਚ ਕੇ ਗੱਲ ਕਰਨਾ। ਨੰਬਰ 26, ਪ੍ਰਸ਼ੰਸਾ ਤੋਂ ਪਿਘਲਣਾ ਨਾ, ਕ੍ਰੋਧ 'ਚ ਜਲਣਾ ਨਾ, ਆਲੋਚਨਾ ਤੋਂ ਉਬਲਣਾ ਨਾ ਤੇ ਸ਼ਬਦਾਂ 'ਚ ਫਿਸਲਣਾ ਨਾ। ਨੰਬਰ 27, ਆਪਣੇ ਤੋਂ ਵੱਡਿਆਂ ਦੇ ਵਿਚਾਰਾਂ ਦਾ ਹਮੇਸ਼ਾ ਸਨਮਾਨ ਕਰੋ, ਚਾਹੇ ਉਹ ਪੜ੍ਹੇ ਲਿਖੇ ਨਾ ਹੋਣ, ਪਰ ਉਹਨਾਂ ਕੋਲ ਅਨੁਭਵਾਂ ਦਾ ਖਜ਼ਾਨਾ ਹੁੰਦਾ ਹੈ। ਜੋ ਗਿਆਨ ਤੁਹਾਨੂੰ ਕਿਤਾਬਾਂ 'ਚੋਂ ਨਹੀਂ ਮਿਲਦਾ, ਉਹ ਉਹਨਾਂ ਦੇ ਅਨੁਭਵਾਂ ਤੋਂ ਮਿਲਦਾ ਹੈ। ਨੰਬਰ 28, ਉਸ ਇਨਸਾਨ 'ਤੇ ਕਦੇ ਵੀ ਭਰੋਸਾ ਨਾ ਕਰਨਾ ਜੋ ਤੁਹਾਨੂੰ ਦੂਜਿਆਂ ਦੇ ਰਾਜ਼ ਦੱਸਦਾ ਹੋਵੇ।
ਨੰਬਰ 29, ਸਫਲਤਾ ਨੂੰ ਕਦੇ ਸਿਰ ਤੇ ਨਾ ਚੜ੍ਹਨ ਦਿਓ ਤੇ ਅਸਫਲਤਾ ਨੂੰ ਕਦੇ ਦਿਲ 'ਚ ਉਤਰਨ ਨਾ ਦਿਓ। ਨੰਬਰ 30, ਹਮੇਸ਼ਾ ਉਸ ਸੁੱਖ ਦਾ ਤਿਆਗ ਕਰ ਦਿਓ ਜੋ ਕਿਸੇ ਦੇ ਦੁੱਖ ਦਾ ਕਾਰਨ ਬਣਦਾ ਹੋਵੇ। ਨੰਬਰ 31, ਜੇਕਰ ਜ਼ਿੰਦਗੀ 'ਚ ਕੋਈ ਦੁੱਖ ਹੈ, ਪਰੇਸ਼ਾਨੀ ਹੈ, ਕੋਈ ਕਮੀ ਹੈ ਤਾਂ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ। ਉਸ ਦੇ ਬਾਰੇ ਸੋਚ-ਸੋਚ ਕੇ ਦੁਖੀ ਹੋਣ ਦਾ ਕੀ ਫਾਇਦਾ? ਨੰਬਰ 32, ਮਨੁੱਖ ਵਿੱਚ ਥੋੜ੍ਹੀ ਜਿਹੀ ਕਠੋਰਤਾ ਜ਼ਰੂਰੀ ਹੈ। ਕਦੇ-ਕਦੇ ਤੁਹਾਡੇ ਜ਼ਿਆਦਾ ਸਰਲ ਸੁਭਾਅ ਤੇ ਮਿੱਠੇ ਸ਼ਬਦਾਂ ਨੂੰ ਤੁਹਾਡੀ ਨਿਰਮਲਤਾ ਤੇ ਢੋਂਗ ਸਮਝਿਆ ਜਾਂਦਾ ਹੈ। ਨੰਬਰ 33, ਕਦੇ ਇਹ ਸੋਚ ਕੇ ਨਾ ਰੁਕਿਓ ਕਿ ਲੋਕ ਕੀ ਕਹਿਣਗੇ। ਲੋਕ ਤਾਂ ਪਹਿਲੇ ਦਿਨ ਹੱਸਣਗੇ, ਦੂਜੇ ਦਿਨ ਮਜ਼ਾਕ ਉਡਾਉਣਗੇ ਤੇ ਤੀਜੇ ਦਿਨ ਭੁੱਲ ਜਾਣਗੇ। ਇਸ ਲਈ ਲੋਕਾਂ ਦੀ ਪਰਵਾਹ ਨਾ ਕਰਨਾ। ਕਰਨਾ ਉਹੀ ਜੋ ਸਹੀ ਹੋਵੇ ਤੇ ਜੋ ਤੁਸੀਂ ਚਾਹੁੰਦੇ ਹੋ। ਜਿਸ ਤੋਂ ਤੁਸੀਂ ਖੁਸ਼ ਹੋ, ਉਹ ਜ਼ਿੰਦਗੀ ਤੁਹਾਡੀ ਹੈ, ਲੋਕਾਂ ਦੀ ਨਹੀਂ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖਣਾ। ਧੰਨਵਾਦ।